ਜੋ ਆਪਾਂ ਸ਼ਬਦ ਪੜ੍ਹਿਆ ਹੈ, ਪਾਵਨ ਪਵਿੱਤਰ ਅੰਗ 168 ਤੇ ਸੁਭਾਏਮਾਨ ਹੈ। ਸਤਿਗੁਰੂ ਸਮਝਾਉਣਾ ਕਰਦੇ ਨੇ, ਜਿਉ ਜਨਨੀ ਸੁਤ ਜਨ ਪਾਲਤੀ, ਰਾਖੇ ਨਦਰ ਮਝਾਰ। ਜਿਵੇਂ ਮਾਤਾ ਆਪਣੇ ਪੁੱਤਰ ਨੂੰ ਜਨਮ ਦੇ ਕੇ ਤੇ ਉਹਦਾ ਪਾਲਣ ਪੋਸ਼ਣ ਕਰਦੀ ਆ ਤੇ ਸਾਰਾ ਦਿਨ ਉਹਦੇ ਨਾਲ ਪਿਆਰ ਕਰਦੀ ਰਹਿੰਦੀ ਆ ਤੇ ਕੁਝ ਨਾ ਕੁਝ ਉਹਦੇ ਮੂੰਹ ਵਿੱਚ ਪਾਉਂਦੀ ਰਹਿੰਦੀ ਆ। ਠੀਕ ਆ ਜੀ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ, ਜਿਉ ਜਨਨੀ ਸੁਤ ਜਨ ਪਾਲਤੀ, ਰਾਖੇ ਨਦਰ ਮਝਾਰ, ਅੰਤਰ ਬਾਹਰ ਮੁਖ ਦੇ ਗਰਾਸ, ਖਿਨ ਖਿਨ ਪੁਚਾਰ। ਵੀ ਪਿਆਰ ਵੀ ਕਰਦੀ ਰਹਿੰਦੀ ਹੈ ਸਕਿੰਟ ਸਕਿੰਟ ਬਾਅਦ, ਤੇ ਕੁਛ ਨਾ ਕੁਛ ਉਹਨੂੰ ਖਵਾਉਂਦੀ ਪਿਆਉਂਦੀ ਰਹਿੰਦੀ ਹੈ, ਕੋਈ ਨਾ ਕੋਈ ਚੀਜ਼ ਉਹਦੇ ਮੂੰਹ 'ਚ ਪਾਉਂਦੀ ਹੈ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ, ਜਿਵੇਂ ਮਾਤਾ ਆਪਦੇ ਪੁੱਤਰ ਦੇ ਨਾਲ ਪਿਆਰ ਕਰਦੀ ਹੈ, ਉਹਨੂੰ ਖਾਣ ਨੂੰ ਦਿੰਦੀ ਹੈ ਸਾਰਾ ਦਿਨ ਕੁਛ ਨਾ ਕੁਛ, ਤਿਉ ਸਤਿਗੁਰ ਗੁਰਸਿੱਖ ਰਾਖਤਾ। ਇਸੇ ਤਰ੍ਹਾਂ ਹੀ ਸਤਿਗੁਰੂ ਆਪਣੇ ਸਿੱਖ ਦੇ ਨਾਲ ਪਿਆਰ ਕਰਦਾ। ਤਿਉ ਸਤਿਗੁਰ ਗੁਰਸਿੱਖ ਰਾਖਤਾ ਹਰ ਪ੍ਰੀਤ ਪਿਆਰ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਪ੍ਰੀਤ ਨਾਲ ਜੋੜੀ ਰੱਖਦਾ ਗੁਰੂ ਤੇ ਉਹਦੇ ਜੀਵ ਆਤਮਾ ਦੀ ਸਾਂਭ ਸੰਭਾਲ ਕਰਦਾ, ਜਿਸ ਤਰ੍ਹਾਂ ਮਾਤਾ ਆਪਦੇ ਪੁੱਤਰ ਦੀ ਸਾਂਭ ਸੰਭਾਲ ਕਰਦੀ ਹੈ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਮੇਰੇ ਰਾਮ ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ। ਆਪਾਂ ਇਆਣੇ ਮਤਲਬ ਆ ਬੱਚੇ ਆ, ਨਿਆਣੇ ਆ, ਆਪਣੀ ਮੱਤ ਨਿਆਣੀ ਆ। ਇਸ ਤਰ੍ਹਾਂ ਅਰਦਾਸ ਕਰਕੇ, ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਇਆਣੇ ਆ ਤੇ ਤੁਸੀਂ ਕਿਰਪਾ ਕਰੋ। ਧੰਨ ਧੰਨ ਗੁਰੂ ਗੁਰ ਸਤਿਗੁਰ ਬਾਂਧਾ। ਉਹ ਗੁਰੂ ਆ ਜਿਹੜਾ ਸਾਡਾ ਵੱਡਾ ਵਿਦਵਾਨ ਹੈ, ਧੰਨ ਹੈ ਗੁਰੂ। ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ, ਜਿਹਨੇ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦਾ ਉਪਦੇਸ਼ ਦਿੱਤਾ ਤੇ ਸਾਨੂੰ ਸਿਆਣੇ ਕਰ ਲਿਆ। ਕਹਿਣ ਦਾ ਮਤਲਬ ਹੈ ਬਈ ਉਪਦੇਸ਼ ਦਾ ਮਤਲਬ ਆ ਵੀ ਸਾਨੂੰ ਗਿਆਨ ਦਿੱਤਾ, ਗਿਆਨ ਦੇ ਕੇ ਸਾਨੂੰ ਸਿਆਣੇ ਕਰ ਲਿਆ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਜੈਸੀ ਗਗਨ ਫਿਰੰਤੀ ਊੜਤੀ ਕੱਪਰੇ ਬਾਗੇ ਵਾਲੀ। ਇਹਦਾ ਭਾਵ ਹੈਗਾ ਵੀ ਜਿਵੇਂ ਕੂੰਜ ਚਿੱਟਿਆਂ ਫਰਾਂ ਵਾਲੀ ਅਸਮਾਨ 'ਚ ਉੱਡਦੀ ਫਿਰਦੀ ਹੈ। ਜੈਸੀ ਗਗਨ ਫਿਰੰਤੀ, ਗਗਨ ਮਾਨੇ ਅਸਮਾਨ ਹੈ ਨਾ, ਫਿਰੰਤੀ ਊੜਤੀ ਕੱਪਰੇ ਬਾਗੇ ਵਾਲੀ, ਚਿੱਟੇ ਫਰਾਂ ਵਾਲੀ ਕੂੰਜ ਅਸਮਾਨ ਵਿੱਚ ਉੱਡੀ ਫਿਰਦੀ ਆ। ਉਹ ਰਾਖੇ ਚੀਤ ਪੇਸੇ ਵਿੱਚ ਬਚਰੇ, ਉਹਦਾ ਚਿੱਤ ਆਪਦੇ ਬੱਚਿਆਂ ਵੱਲ ਆ। ਜਿੱਥੇ ਉਹ ਆਪਦੇ ਬੱਚਿਆਂ ਨੂੰ ਛੱਡ ਕੇ ਆਈ ਆ, ਉੱਡਦੀ ਫਿਰਦੀ ਆ ਅਸਮਾਨ ਦੇ ਵਿੱਚ, ਪਰ ਚਿੱਤ ਉਹਦਾ ਆਪਦੇ ਬੱਚਿਆਂ ਵਿੱਚ ਆ, ਧਿਆਨ।
ਜਿਸ ਤਰ੍ਹਾਂ ਕੂੰਜ ਆਪਣੇ ਬੱਚਿਆਂ ਦੇ ਵਿੱਚ ਧਿਆਨ ਰੱਖਦੀ ਤੇ ਉਹਨਾਂ ਨੂੰ ਆਪਦੀ ਯਾਦ ਰਾਹੀਂ ਪਾਲਣ ਪੋਸ਼ਣ ਹੀ ਕਰੀ ਜਾਂਦੀ ਹੈ ਉਹਨਾਂ ਦਾ। ਜੈਸੀ ਗਗਨ ਫਿਰੰਤੀ ਊਡਤੀ ਕਪਰੇ ਬਾਗੇ ਵਾਲੀ, ਉਹ ਰਾਖੇ ਚੀਤ ਵਿੱਚ ਪੀਸੇ ਵਿੱਚ ਬਚਰੇ, ਨਿਤ ਹਿਰਦੇ ਸਾਰ ਸਮਾਲੀ। ਆਪਦੇ ਹਿਰਦੇ ਵਿੱਚ ਹੀ ਸਾਂਭ ਸੰਭਾਲ ਕਰੀ ਜਾਂਦੀ ਹੈ ਕੂੰਜ, ਫਿਰਦੀ ਅਸਮਾਨ ਦੇ ਵਿੱਚ ਉੱਡੀ ਆ, ਉਹਨਾਂ ਦੇ ਵਿੱਚ ਧਿਆਨ ਰੱਖਦੀ ਹੈ ਤੇ ਧਿਆਨ ਦੇ ਨਾਲ ਹੀ ਉਹਨਾਂ ਦੇ ਨਾਲ ਮੇਲ ਮਿਲਾਪ ਕਰੀ ਰੱਖਦੀ ਹੈ। ਇਸੇ ਤਰ੍ਹਾਂ ਹੀ ਗੁਰਸਿੱਖ ਨੇ ਵੀ ਪ੍ਰਭੂ ਪਰਮਾਤਮਾ ਦੇ ਵਿੱਚ ਧਿਆਨ ਰੱਖਣਾ, ਕੰਮਕਾਰ ਆਪਦਾ ਕਰਦੇ ਰਹਿਣਾ। ਇਹ ਤੋਂ ਸਿੱਖਿਆ ਇਹ ਮਿਲਦੀ ਹੈ, ਇਸ ਸ਼ਬਦ ਤੋਂ ਸਿੱਖਿਆ ਇਹ ਮਿਲਦੀ ਆ ਵੀ ਆਪਣਾ ਕਾਰੋ ਵਿਹਾਰ ਕਰਦੇ ਹੋਏ ਤੇ ਪ੍ਰਭੂ ਪਰਮਾਤਮਾ ਵਿੱਚ ਧਿਆਨ ਰੱਖਣਾ, ਜਿਵੇਂ ਕੂੰਜ ਆਪਣੇ ਬੱਚਿਆਂ ਵਿੱਚ ਧਿਆਨ ਰੱਖਦੀ ਆ, ਅਸਮਾਨ ਦੇ ਵਿੱਚ ਉੱਡੀ ਫਿਰਦੀ ਆ। ਅੱਗੇ ਮਹਾਰਾਜ ਕਹਿੰਦੇ ਨੇ, ਤਿਉ ਸਤਿਗੁਰ ਸਿੱਖ ਪ੍ਰੀਤ ਹਰ ਹਰ ਕੀ, ਗੁਰ ਸਿੱਖ ਰੱਖੇ ਜੀ ਨਾਲੀ। ਸਮਝ ਲਈ ਨਾ ਆਪਾਂ ਗੱਲ? ਗੁਰਸਿੱਖ ਆਪਣੇ ਗੁਰੂ ਦੇ ਨਾਲ ਇਸੇ ਤਰ੍ਹਾਂ ਪ੍ਰੀਤ ਰੱਖੇ ਜਿਵੇਂ ਕੂੰਜ ਆਪਣੇ ਬੱਚਿਆਂ ਨਾਲ ਰੱਖਦੀ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਜੈਸੀ ਕਾਤੀ ਤੀਸ ਬਤੀਸ ਹੈ। ਜਿਵੇਂ ਆ ਦੰਦਾਂ ਦੀ ਆਪਣੇ ਕਿਸੇ ਦੇ 30 ਦੰਦ ਨੇ, ਕਿਸੇ ਦੇ 32 ਨੇ, ਇੱਥੇ ਦੋਨੇ ਲਿਖਿਆ 30 ਤੇ 32। ਇਹਨਾਂ ਦੀ ਕੈਂਚੀ ਹੈ ਇੱਕ, ਆਹ ਕੈਂਚੀ ਬਣੀ ਹੋਈ ਆ ਆਪਣੇ 30 ਦੰਦਾਂ ਦੀ, 32 ਦੰਦਾਂ ਦੀ, ਕਿਸੇ ਦੇ 32 ਆ, ਕਿਸੇ ਦੇ 30 ਆ। ਸਮਝ ਲਈ ਗੱਲ ਆਪਾਂ? ਜੈਸੇ ਕਾਤੀ ਤੀਸ ਬਤੀਸ ਹੈ, ਵਿੱਚ ਰਾਖੇ ਰਸਨਾ। ਜਿਹੜੀ ਰਸਨਾ ਆਪਣੀ ਜੀਭ ਹੈ, ਇਹ ਮਾਸ ਦਾ ਤੇ ਖੂਨ ਦਾ ਇੱਕ ਟੁਕੜਾ ਹੈ। ਠੀਕ ਆ ਜੀ। ਵਿੱਚ ਰਾਖੇ ਰਸਨਾ ਮਾਸ ਰਤ ਕੇਰੀ। ਇਹ ਜੀਭ ਚੰਮ ਦੀ ਤੇ ਖੂਨ ਦੀ ਬਣੀ ਹੋਈ ਹੈ ਤੇ ਉਸ ਕੈਂਚੀ ਦੇ ਵਿੱਚ, 32 ਦੰਦਾਂ ਦੀ ਕੈਂਚੀ ਦੇ ਵਿੱਚ ਇਹ ਸਲਾਮਤ ਰਹਿੰਦੀ ਆ, ਬੋਲੀ ਜਾਵੇ, ਖਾਈ ਪੀ ਜਾਵੇ। ਠੀਕ ਆ ਜੀ। ਇਹਨੂੰ ਉਹ ਕੈਂਚੀ ਕੱਟ ਨਹੀਂ ਸਕਦੀ। ਇਹਦੇ ਬਾਰੇ ਚ ਕੀ ਦੱਸਦੇ ਨੇ ਮਹਾਰਾਜ? ਕੋਈ ਜਾਣੋ ਮਾਸ ਕੀ ਕਾਤੀ ਕੇ ਕਿਸ ਹਾਥ ਹੈ। ਮਹਾਰਾਜ ਕਹਿੰਦੇ, ਇਹ ਨਾ ਸਮਝ ਲਿਓ ਕਿਤੇ ਵੀ ਇਹ ਮਾਸ ਦੀ ਜੀਭ ਦੇ ਹੱਥ ਵਿੱਚ ਆ ਕੁਛ ਵੀ ਉਹਨਾਂ ਤੋਂ ਬਚੀ ਰਹਿੰਦੀ ਆ ਇਹ। ਨਾ, ਇਹਨੂੰ ਪ੍ਰਭੂ ਪ੍ਰਮਾਤਮਾ ਨੇ ਨਿਯਮ ਵਿੱਚ ਰੱਖਿਆ, ਬਚਾ ਕੇ ਰੱਖਿਆ ਉਹਨਾਂ ਤੋਂ। ਧਿਆਨ ਨਾਲ ਗੱਲ ਸੁਣਨ ਵਾਲੀ ਆ ਜੀ, ਡੂੰਘੀ ਗੱਲ ਆ ਇਹ। ਮਹਾਰਾਜ ਕਹਿੰਦੇ, ਕੋਈ ਜਾਣੋ ਮਾਸ ਕੀ ਕਾਤੀ ਕੇ ਕਿਸ ਹੱਥ ਹੈ ਵੀ ਜਾਂ ਦੰਦਾਂ ਦੀ ਕੈਂਚੀ ਦੇ ਕੁਛ ਹੱਥ ਆ, ਜਿਹੜੇ 32 ਦੰਦ ਨੇ ਇਹਨਾਂ ਦੇ ਕੁਛ ਹੱਥ ਵੱਸ ਆ, ਤੇ ਜਾਂ ਜੀਭ ਦੇ ਕੁਛ ਵੱਸ ਆ, ਵੀ ਇਹ ਉਹਨਾਂ ਤੋਂ ਬਚ ਕੇ ਰੱਖਦੀ ਤੇ ਜਾਂ ਉਹ ਇਹਨੂੰ ਬਚਾ ਕੇ ਰੱਖਦੇ ਨੇ। ਨਹੀਂ, ਇਹ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਹੀ ਕਿਰਪਾ ਹੈ ਜਿਹਨੇ ਇਹ ਨਿਯਮ ਬਣਾਇਆ, ਨਿਯਮ ਦੇ ਵਿੱਚ ਰੱਖੀ ਆ। ਉਹ 32 ਦੰਦਾਂ ਦੀ ਜਿਹੜੀ ਕੈਂਚੀ ਆ ਉਹ ਤੋਂ ਬਚਾ ਕੇ ਜੀਭ ਨੂੰ ਰੱਖਿਆ, ਠੀਕ ਆ ਜੀ, ਉਹ ਵੀ ਉਹਨੇ ਸੈੱਟ ਕੀਤੇ ਨੇ। ਐਂ ਨਹੀਂ ਹੈ ਵੀ ਦੰਦ ਇਹਨੂੰ ਵੱਢ ਦੇਣਗੇ, ਜਿਵੇਂ ਹੁਣ ਬੋਲੀ ਜਾਂਦੇ ਆ, ਬੋਲਦਿਆਂ ਤੋਂ ਵੀ ਮਤਲਬ ਦੰਦ ਇਹਨੂੰ ਕੱਟ ਦੇਣਗੇ। ਹਿਲਦੇ ਦੰਦ ਵੀ ਆ, ਜੀਭ ਵੀ ਚੱਲ ਰਹੀ ਆ, ਠੀਕ ਆ ਜੀ। ਇਹ ਉਸ ਪ੍ਰਮਾਤਮਾ ਦੀ ਕਿਰਪਾ ਸਦਕਾ ਇਹ ਨਿਯਮ ਬਣਿਆ ਹੋਇਆ, ਉਹਨੂੰ ਬਚਾ ਕੇ ਰੱਖਦਾ। ਇਸੇ ਤਰ੍ਹਾਂ ਹੀ ਮਹਾਰਾਜ ਕਹਿਣਾ ਕਰਦੇ ਨੇ ਵੀ ਇਹ ਕਿਉਂ ਇਹਨੇ ਵੱਸ ਨਹੀਂ ਹੈ ਇਹਨਾਂ ਦੇ। ਤਿਉ ਸੰਤ ਜਨਾਂ ਕੀ ਨਰ ਨਿੰਦਾ ਕਰੇ, ਹਰ ਰਾਖੇ ਪੈਜ ਜਨ ਕੇਰੀ। ਉਹ ਚਾਹੇ ਗੁਰਮੁਖ ਪਿਆਰਿਆਂ ਦੀ ਕੋਈ ਨਿੰਦਾ ਕਰੀ ਜਾਵੇ, ਕੋਈ ਉਹਨਾਂ ਨੂੰ ਮਾੜਾ ਕਹੀ ਜਾਵੇ, ਕੋਈ ਕੁਛ ਵੀ ਕਹੀ ਜਾਵੇ, ਉਹ ਆਪਣੇ ਭਗਤ ਪਿਆਰਿਆਂ ਦੀ ਲਾਜ ਰੱਖਦਾ। ਉਹ ਨਹੀਂ ਕਿਤੇ ਉਹਨੂੰ ਮਾੜਾ ਕਹਿੰਦਾ। ਦੂਜੇ ਲੋਕੀ ਕਹਿੰਦੇ ਆ ਕਹੀ ਜਾਣ, ਕਿਉਂਕਿ ਜੇ ਕੋਈ ਗੁਰੂ ਦੀ ਗੱਲ ਸੁਣਾਉਂਦਾ, ਬਹੁਤ ਸਾਰੇ ਪ੍ਰਚਾਰ ਕਰੇ, ਉਹਨਾਂ ਦੇ ਦੁਆਲੇ ਵੀ ਹੋ ਜਾਂਦੇ ਨੇ ਲੋਕ, ਘੇਰਦੇ ਨੇ, ਕੇਸ ਵੀ ਕਰਦੇ ਨੇ, ਪਰ ਉਹ ਗੁਰੂ ਦਾ ਪਿਆਰਾ ਜਿਹੜੀ ਗੁਰੂ ਦੀ ਗੱਲ ਆ ਸੱਚੀ ਉਹ ਕਹੀ ਜਾਂਦਾ, ਉਹ ਨਹੀਂ ਪਿੱਛੇ ਮੁੜਦਾ। ਮਹਾਰਾਜ ਕਹਿੰਦੇ ਉਹ ਆਪੇ ਸਤਿਗੁਰੂ ਰੱਖਦਾ, ਕਿਸੇ ਦੇ ਵੱਸ ਨਹੀਂ ਕੁਛ ਵੀ। ਤਿਉ ਸੰਤ ਜਨਾਂ ਕੀ ਨਰ ਨਿੰਦਾ ਕਰੇ, ਹਰ ਰਾਖੇ ਪੈਜ ਜਨ ਕੇਰੀ। ਅੱਗੇ ਮਹਾਰਾਜ ਕਹਿੰਦੇ ਨੇ, ਭਾਈ ਮਤ ਕੋਈ ਜਾਣੋ ਕਿਸੀ ਕੇ ਕਿਸ ਹਾਥ ਹੈ, ਸਭ ਕਰੇ ਕਰਾਇਆ। ਮਤ ਕੋਈ ਜਾਣੇ ਵੀ ਕਿਸੇ ਦੇ ਕੁਛ ਹੱਥ ਹੈ, ਸਭ ਕੁਛ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵੱਸ ਹੈ। ਜਰਾ ਮਰਾ ਤਾਪ, ਜਰਾ ਮਰਾ ਜਿਹਨੂੰ ਜ਼ੁਕਾਮ ਖੰਘ ਜੀ ਕਹਿ ਦਿੰਦੇ ਆ, ਤਾਪ ਬੁਖਾਰ ਹਨ, ਸਿਰਤ ਸਾਪ ਸਭ ਹਰ ਕੈ ਵੱਸ ਹੈ। ਇਹ ਜੋ ਵੀ ਸਰੀਰ ਦਾ ਸਿਸਟਮ ਆ, ਤਾਪਮਾਨ ਵੱਧ ਗਿਆ, ਬੁਖਾਰ ਜਿਹਨੂੰ ਆਪਾਂ ਕਹਿੰਦੇ ਆ, ਟੈਂਪਰੇਚਰ ਵੱਧ ਗਿਆ, ਬੁਖਾਰ ਹੋ ਗਿਆ, ਕਿਤੇ ਡਾਊਨ ਹੋ ਗਿਆ, ਜਾਂ ਕੋਈ ਕਿਸ ਤਰ੍ਹਾਂ ਦੀ ਵੀ ਜ਼ੁਕਾਮ ਖੰਘ ਹੋ ਗਏ, ਇਹ ਮਤਲਬ ਆ ਕੁਦਰਤ ਦੇ ਨਿਯਮ ਮੁਤਾਬਕ ਹੁੰਦੇ ਆ। ਕੁਦਰਤ ਜਦੋਂ ਹੁਣ ਮਤਲਬ ਮੌਸਮ ਬਦਲਦਾ, ਕੁਦਰਤ ਦੇ ਵੱਸ ਆ ਨਾ ਮੌਸਮ ਬਦਲਣਾ, ਕੋਈ ਇਹਨੂੰ ਬਦਲਾ ਨਹੀਂ ਸਕਦਾ। ਇਹ ਚਲੋ ਇੱਕ ਨਿਯਮ ਆ, ਉਹਦੇ ਹੁਕਮ ਮੁਤਾਬਕ ਹੋ ਰਿਹਾ। ਮਹਾਰਾਜ ਕਹਿੰਦੇ ਇਹ ਕਿਸੇ ਦੇ ਵੱਸ ਨਹੀਂ ਹੈ। ਸਭ ਕਿਸ ਭਾਈ ਮਤ ਕੋਈ ਜਾਣੋ ਕਿਸੀ ਕੇ ਕਿਸ ਹਾਥ ਹੈ, ਸਭ ਕਰੇ ਕਰਾਇਆ। ਪ੍ਰਭੂ ਪ੍ਰਮਾਤਮਾ ਦਾ ਕੀਤਾ ਹੁੰਦਾ ਸਾਰਾ ਕੁਝ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਕੋਈ ਲਾਗ ਨ ਸਕੇ ਬਿਨ ਹਰ ਕਾ ਲਾਇਆ। ਉਹ ਹਰੀ ਪ੍ਰਭੂ ਪ੍ਰਮਾਤਮਾ ਦਾ ਕੀਤਾ ਹੋਈ ਹੁੰਦਾ ਹੈ, ਹੋਰ ਕਿਸੇ ਦੇ ਕੋਈ ਵੱਸ ਨਹੀਂ ਹੈ। ਅੱਗੇ ਸਤਿਗੁਰੂ ਕਹਿਣਾ ਕਹਿੰਦੇ ਨੇ, ਕਰਦੇ ਨੇ, ਐਸਾ ਹਰ ਨਾਮ ਮਨ ਚਿੱਤ ਨਿਤ ਧਿਆਵੋ, ਜਨ ਨਾਨਕ ਜੋ ਅੰਤੀ ਔਸਰ ਲਏ ਛਡਾਇਆ। ਮਹਾਰਾਜ ਕਹਿੰਦੇ ਐਸਾ ਹਰੀ ਪ੍ਰਭੂ ਪ੍ਰਮਾਤਮਾ ਦਾ ਨਾਮ ਧਿਆਵੋ ਭਾਈ, ਐਸਾ ਹਰ ਨਾਮ ਮਨ ਚਿੱਤ ਨਿਤ ਧਿਆਵੋ, ਆਪਦੇ ਮਨ ਦੇ ਵਿੱਚ ਟਿਕਾਓ, ਚਿੱਤ ਦੇ ਵਿੱਚ ਇਹਨੂੰ ਧਿਆਓ। ਜਨ ਨਾਨਕ ਜੋ ਅੰਤੀ ਔਸਰ ਲਏ ਛਡਾਇਆ, ਜਿਹੜਾ ਅੰਤ ਸਮੇਂ ਤੈਨੂੰ ਛਡਾ ਲਵੇ, ਇਸ ਨਾਮ ਨੂੰ ਧਿਆ। ਗਉੜੀ ਬੈਰਾਗਣ ਮਹੱਲਾ ਚੌਥਾ। ਜਿਸ ਮਿਲੀਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ। ਜਿਹਨੂੰ ਮਿਲ ਕੇ ਤੇਰੇ ਮਨ ਵਿੱਚ ਆਨੰਦ ਬਣਦਾ, ਖੁਸ਼ੀ ਪ੍ਰਾਪਤ ਹੁੰਦੀ ਆ, ਤੇਰੇ ਮਨ ਨੂੰ ਸਕੂਨ ਮਿਲਦਾ, ਉਸ ਸਤਿਗੁਰੂ ਨੂੰ ਮਿਲਾ ਕੇ। ਤੇ ਉਹੀ ਸਾਡੇ ਸਤਿਗੁਰੂ ਨੇ। ਹੁਣ ਗੁਰਬਾਣੀ ਨਾਮ ਬਾਣੀ ਆ ਜਿਹੜੀ ਸਾਡੇ ਭਰਮ ਭੁਲੇਖੇ ਸਾਰੇ ਦੂਰ ਕਰਦੇ ਨੇ, ਸਾਡੇ ਮਨ ਨੂੰ ਸਕੂਨ ਮਿਲਦਾ। ਇਹੀ ਪੰਕਤੀ ਇਹ ਕਹਿ ਰਹੇ ਨੇ, ਜਿਸ ਮਿਲੀਏ ਮਨ ਹੋਏ ਆਨੰਦਾ, ਸੋ ਸਤਿਗੁਰ ਕਹੀਏ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਏ। ਜਿਹੜੀ ਮਨ ਦੀ ਦੁਬਿਧਾ ਹੈ, ਦੁਬਿਧਾ ਸਾਡੀ ਦੂਰ ਹੋ ਜਾਂਦੀ ਹੈ। ਡਬਲ ਮਾਈਂਡ, ਇੱਕ ਪਾਸੇ ਫਿਰ ਗੁਰੂ ਦੇ ਚਰਨੀ ਲੱਗ ਜਾਂਦਾ ਇਨਸਾਨ, ਸਾਰੇ ਪਾਸੇ ਉਹਨੂੰ ਫਿੱਕੇ ਲੱਗਦੇ ਨੇ ਫਿਰ। ਮਹਾਰਾਜ ਕਹਿਣਾ ਕਰਦੇ ਨੇ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਏ। ਇੱਥੋਂ ਪਰਮ ਦੀ ਪ੍ਰਾਪਤੀ ਹੋਣੀ ਆ। ਠੀਕ ਆ ਜੀ, ਤੇਰਾ ਮਨੁੱਖਾ ਜਨਮ ਨਾਮ ਬਾਣੀ ਨਾਲ ਜੁੜ ਕੇ ਸਵਰਨਾ। ਅੱਗੇ ਸਤਿਗੁਰੂ ਕਹਿੰਦੇ ਨੇ, ਮੇਰੇ ਸਤਿਗੁਰ ਪਿਆਰ ਕਿਤ ਬਿਧ ਮਿਲੇ। ਹੁਣ ਇਸ ਪੰਕਤੀ 'ਚ ਮਹਾਰਾਜ ਕਹਿੰਦੇ ਨੇ ਵੀ ਉਹ ਇਸ ਸਤਿਗੁਰੂ ਦਾ ਪਿਆਰ ਕਿਹੜੀ ਵਿਧੀ ਨਾਲ ਮਿਲੇ, ਦੱਸਦੇ ਨੇ ਅੱਗੇ। ਹਉ ਖਿਨ ਖਿਨ ਕਰੀ ਨਮਸਕਾਰ। ਖਿਨ ਖਿਨ ਦਾ ਮਤਲਬ ਆ ਅੱਖ ਦੇ ਝਮਕੇ ਦੇ ਸਮੇਂ ਮੁਤਾਬਕ ਵੀ ਤੈਨੂੰ ਭੁੱਲੇ ਨਾ, ਇੰਨਾ ਕੁ ਸਮਾਂ ਵੀ, ਜਿੰਨਾ ਕੁ ਅੱਖ ਝਮਕਣ ਨੂੰ ਸਮਾਂ ਲੱਗਦਾ। ਮਹਾਰਾਜ ਕਹਿੰਦੇ ਇੰਨਾ ਕੁ ਸਮਾਂ ਵੀ ਨਾ ਤੈਨੂੰ ਭੁੱਲੇ, ਇੰਨਾ ਕੁ ਸਮਾਂ ਵੀ ਤੈਨੂੰ ਯਾਦ ਰਹੇ। ਨਮਸਕਾਰ, ਸਦਾ ਨਮਸਕਾਰ ਮਤਲਬ ਵੀ ਹਰੀ ਪ੍ਰਭੂ ਪਰਮਾਤਮਾ ਤੇਰੇ ਹਿਰਦੇ ਘਰ ਵਿੱਚ ਸਦਾ ਵਸਿਆ ਰਹੇ, ਗੁਰੂ ਵੱਲ ਤੇਰਾ ਧਿਆਨ ਹੋਵੇ। ਮਹਾਰਾਜ ਕਹਿੰਦੇ ਇਸ ਤਰ੍ਹਾਂ ਮਿਲ ਜਾਏਗਾ। ਹਉ ਖਿਨ ਖਿਨ ਕਰੀ ਨਮਸਕਾਰ, ਮੇਰਾ ਗੁਰ ਪੂਰਾ ਕਿਉ ਮਿਲੇ।
ਇਸ ਤਰ੍ਹਾਂ ਭਾਈ ਜਦੋਂ ਤੂੰ ਸਦਾ ਉਹਨੂੰ ਯਾਦ ਰੱਖੇਂਗਾ, ਇਸ ਤਰ੍ਹਾਂ ਮਿਲੇਗਾ ਪ੍ਰਭੂ ਪਰਮਾਤਮਾ ਤੈਨੂੰ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਕਰ ਕਿਰਪਾ ਹਰ ਮੇਲਿਆ ਮੇਰਾ ਸਤਿਗੁਰ ਪੂਰਾ। ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ, ਮਨੁੱਖਾ ਜਨਮ ਦਿੱਤਾ ਤੇ ਸਾਨੂੰ ਪੂਰਾ ਸਤਿਗੁਰੂ ਮਿਲਾਤਾ। ਪੂਰਾ ਸਤਿਗੁਰੂ ਕੌਣ ਹੈ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਸ਼ਬਦ ਗੁਰੂ, ਜਿਹੜੇ ਨਾਲ ਆਪਾਂ ਜੁੜੇ ਬੈਠੇ ਹੁਣ, ਸ਼ਬਦ ਨਾਲ ਜੁੜੇ ਬੈਠੇ ਨਾ, ਸ਼ਬਦ ਸੁਣ ਰਹੇ ਹਾਂ ਤਾਂ ਬੈਠ ਰਹੇ ਹਾਂ, ਬੈਠੇ ਹਾਂ। ਮਹਾਰਾਜ ਕਹਿੰਦੇ ਨੇ, ਕਰ ਕਿਰਪਾ ਹਰ ਮੇਲਿਆ ਮੇਰਾ ਸਤਿਗੁਰ ਪੂਰਾ। ਜਦੋਂ ਗੁਰੂ ਮਿਲ ਗਿਆ ਫੇਰ ਇਸ ਪੁੰਨੀ ਜਨ ਕੇਰੀਆ ਲੈ ਸਤਿਗੁਰ ਧੂਰਾ। ਫਿਰ ਤੇਰੀਆਂ ਇੱਛਾਵਾਂ ਸਾਰੀਆਂ ਪੂਰੀਆਂ ਹੋਣਗੀਆਂ ਜਦੋਂ ਸਤਿਗੁਰਾਂ ਦੇ ਬਚਨ ਮੰਨੇਗਾ ਤੂੰ, ਗੁਰੂ ਦਾ ਗਿਆਨ ਸੁਣੇਗਾ। ਧੂਰਾ ਦਾ ਮਤਲਬ ਆ ਕੋਈ ਆਹ ਬਾਹਰ ਜੋ ਜਾਂਦੇ ਆ ਆਪਾਂ, ਜਿਹੜੀ ਉਹ ਧੂੜ ਉੱਡਦੀ ਆ, ਉਹਨੂੰ ਧੂੜ ਨਹੀਂ ਕਿਹਾ। ਜਾਣੀ ਆਮ ਲੋਕ ਤੇ ਆਮ ਜਿਹੜੇ ਪ੍ਰਚਾਰਕ ਨੇ ਉਹ ਇਹੀ ਗੱਲ ਕਰ ਜਾਂਦੇ ਨੇ ਵੀ ਉਹ ਚਰਨ ਧੂੜ ਆ ਜੀ, ਉਹ ਸੰਗਤ ਦੀ ਧੂੜ ਆ, ਗੁਰੂ ਦੀ ਚਰਨਾਂ ਦੀ ਧੂੜ ਆ। ਨਾ, ਚਰਨ ਧੂੜ ਆ ਜਿਹੜੀ ਭਾਈ ਸਾਨੂੰ ਗੁਰੂ ਦਾ ਗਿਆਨ ਪੱਲੇ ਬੰਨ੍ਹਣਾ, ਗੁਰੂ ਦੇ ਬਚਨ ਹਿਰਦੇ ਵਿੱਚ ਵਸਾਉਣੇ, ਇਹ ਚਰਨ ਵਸਾ ਲਏ ਹਿਰਦੇ ਘਰ ਵਿੱਚ। ਚਰਨ ਧੂੜ ਆ ਵੀ ਆ ਗੁਰੂ ਦਾ ਗਿਆਨ ਲੈ ਲਿਆ ਸੀ, ਇਹ ਆ ਚਰਨ ਧੂੜ ਅਸਲ ਵਿੱਚ ਗੁਰਬਾਣੀ ਮੁਤਾਬਕ। ਮਹਾਰਾਜ ਕਹਿੰਦੇ ਨੇ, ਇਸ ਪੁੰਨੀ ਜਨ ਕੇਰੀਆ, ਭਗਤ ਪਿਆਰਿਆਂ ਦੀ ਇੱਛਾ ਪੂਰੀ ਹੋ ਜਾਂਦੀ ਆ। ਲੈ ਸਤਿਗੁਰ ਧੂਰਾ, ਜਿਹੜਾ ਗੁਰੂ ਦਾ ਗਿਆਨ ਲੈ ਲੈਂਦਾ ਉਹਦੀ ਇੱਛਾ ਪੂਰੀ ਹੋ ਜਾਂਦੀ ਹੈ। ਹਰ ਭਗਤ ਦ੍ਰਿੜਾਵੇ, ਹਰ ਭਗਤ ਸੁਣੇ। ਉਹ ਪ੍ਰਭੂ ਪਰਮਾਤਮਾ ਦੀ ਭਗਤੀ ਨੂੰ ਦ੍ਰਿੜ ਕਰ ਲਾ, ਆਪਦੇ ਹਿਰਦੇ ਵਿੱਚ ਪੱਕਾ ਕਰ ਲਾ ਤੇ ਗੁਰੂ ਦੇ ਬਚਨ ਸੁਣ ਭਗਤੀ ਵਾਲੇ। ਜਿਸ ਸਤਿਗੁਰ ਮਿਲੀਏ, ਇਸ ਤਰ੍ਹਾਂ ਮਹਾਰਾਜ ਕਹਿੰਦੇ ਤੈਨੂੰ ਸਤਿਗੁਰੂ ਮਿਲੇਗਾ। ਤੋਟਾ ਮੂਲ ਨਾ ਆਵੀ, ਤੋਟਾ ਦਾ ਮਤਲਬ ਆ ਤੈਨੂੰ ਕਿਸੇ ਕਿਸਮ ਦੀ ਘਾਟ ਨਹੀਂ ਆਏਗੀ। ਮਹਾਰਾਜ ਕਹਿੰਦੇ ਤੋਟਾ ਮੂਲ ਨਾ ਆਵੀ, ਹਰ ਲਾਭ ਨਿਤ ਦ੍ਰਿੜੀਏ। ਹਰੀ ਪ੍ਰਭੂ ਪਰਮਾਤਮਾ ਦਾ ਲਾਭ ਲੈਣ ਦਾ ਆਪਦੇ ਹਿਰਦੇ ਘਰ ਵਿੱਚ ਸਿਧਾਂਤ ਨੂੰ ਪੱਕਾ ਕਰ ਲਈਏ। ਜਿਸ ਕੋ ਹਿਰਦੈ ਵਿਗਾਸ ਹੈ, ਹਿਰਦੇ ਦਾ ਮਤਲਬ ਹਿਰਦਾ ਘਰ, ਜਿਹਨੂੰ ਆਪਾਂ ਆਮ ਭਾਸ਼ਾ ਵਿੱਚ ਕਹਿ ਦਿੰਦੇ ਹਾਂ ਤੇਰੇ ਦਿਲ ਵਿੱਚ ਕੀ ਹੈ। ਠੀਕ ਹੈ ਜੀ, ਇੱਥੇ ਹਿਰਦੇ ਦੀ ਗੱਲ ਕਰੀਏ ਉਹੀ ਗੱਲ ਹੁੰਦੀ ਹੈ, ਹਿਰਦਾ ਦਿਮਾਗ ਸਾਡਾ ਮਾਈਂਡ। ਮਹਾਰਾਜ ਕਹਿੰਦੇ ਜੇ ਤੈਨੂੰ ਜਿਸ ਕੋ ਹਿਰਦੈ ਵਿਗਾਸ ਹੈ ਭਉ ਦੂਜਾ ਨਾਹੀ। ਜਿਹਦੇ ਕੋਲੇ ਗੁਰੂ ਦਾ ਗਿਆਨ, ਗੁਰੂ ਦੀ ਮੱਤ ਆ, ਉਹਨੂੰ ਕਿਸੇ ਦੇ ਨਾਲ ਹੋਰ ਨਾ ਕਿਸੇ ਦੇ ਨਾਲ ਪਿਆਰ ਆ ਤੇ ਨਾ ਕਿਸੇ ਦਾ ਉਹਨੂੰ ਡਰ ਆ। ਠੀਕ ਹੈ ਜੀ, ਇੱਕ ਪ੍ਰਭੂ ਪਰਮਾਤਮਾ ਤੋਂ ਹੀ ਉਹ ਇਨਸਾਨ ਡਰਦਾ, ਹੋਰ ਸਾਰੇ ਡਰ ਭਉ ਉਹਦੇ ਚੱਕੇ ਜਾਂਦੇ ਨੇ। ਨਾਨਕ ਤਿਸ ਗੁਰ ਮਿਲ ਉਧਰੇ, ਹਰ ਗੁਣ ਗਾਵਾਈ।
ਹਰੀ ਪ੍ਰਭੂ ਪਰਮਾਤਮਾ ਦੇ ਗੁਣ ਗਾਉਣਾ, ਗੁਰੂ ਦੇ ਗੁਣ ਗਾਉਣਾ ਹੀ ਸਾਡਾ ਜੀਵਨ ਸਫਲਾ ਹੋਣਾ ਹੈ। ਹੋਰ ਗੁਰੂ ਦੇ ਗਿਆਨ ਤੋਂ ਬਿਨਾਂ ਕੁਝ ਵੀ ਅਸੀਂ ਕਰਦੇ ਹਾਂ, ਉਹ ਕਿਸੇ ਲੇਖੇ ਵਿੱਚ ਨਹੀਂ। ਉਹਨੂੰ ਕਰਮ ਕਾਂਡ ਕਿਹਾ ਗੁਰਬਾਣੀ ਨੇ, ਵੀ ਤੂੰ ਕਰਮ ਤਾਂ ਕੀਤਾ, ਨਾਲ ਹੀ ਉਹਨੂੰ ਖਤਮ ਕਰਤਾ। ਕਾਂਡ ਦਾ ਮਤਲਬ ਆ ਬਈ ਉਹ ਵਧੀਆ ਕੰਮ ਨਹੀਂ ਤੂੰ ਕੀਤਾ। ਕਰੀ ਚੱਲ ਆਪਦੀ ਮਰਜ਼ੀ ਨਾਲ ਜਿਹੜਾ ਕੁਛ ਮਰਜ਼ੀ ਹੈ। ਠੀਕ ਆ ਜੀ। ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ। ਸੁਤੰਤਰ ਦਾ।